ਪੈਰ ਪੈਰ ਤੇ ਧੋਖਾ ਸੱਜਣਾ, ਜੀਣਾ ਹੋਇਆ ਔਖਾ ਸੱਜਣਾ। ਪੈਰ ਪੈਰ ਤੇ ਧੋਖਾ ਸੱਜਣਾ, ਜੀਣਾ ਹੋਇਆ ਔਖਾ ਸੱਜਣਾ। ਮਾਤਮ ਛਾਇਆ ਚਾਰ ਚੁਫੇਰੇ, ਜਿੰਦ ਬਣੀ ਹੁਣ ਹੌਂਕਾ ਸੱਜਣਾ। ਮਾਤਮ ਛਾਇਆ ਚਾਰ ਚੁਫੇਰੇ, ਜਿੰਦ ਬਣੀ ਹੁਣ ਹੌਂਕਾ ਸੱਜਣਾ। ਭੁੱਖ ਗਰੀਬੀ ਤੇ ਮਹਾਮਾਰੀ 'ਚ ਮੌਤ ਪਈ ਲੱਭਦੀ ਮੌਕਾ ਸੱਜਣਾ। ਕਾਵਾਂ ਰੌਲੀ ਖਬਰਾਂ ਆਈਆਂ, ਬੰਦਾ ਬਣਨਾ ਨਹੀਂ ਸੌਖਾ ਸੱਜਣਾ। ਕੁਦਰਤ ਤੈਨੂੰ ਸਬਕ ਸਿਖਾਇਆ, ਜ਼ਿੰਦਗੀ ਦਾ ਰਾਹ ਸੌਖਾ ਸੱਜਣਾ। ਕੁਦਰਤ ਤੈਨੂੰ ਸਬਕ ਸਿਖਾਇਆ, ਜ਼ਿੰਦਗੀ ਦਾ ਰਾਹ ਸੌਖਾ ਸੱਜਣਾ। ਸਾਦਾ ਜੀਵਨ ਕੁਦਰਤੀ ਜਿਉਣਾ, ਸੱਚ ਬਿਨਾਂ ਸਭ ਧੋਖਾ ਸੱਜਣਾ। ਸਾਦਾ ਜੀਵਨ ਕੁਦਰਤੀ ਜਿਉਣਾ, ਸੱਚ ਬਿਨਾਂ ਸਭ ਧੋਖਾ ਸੱਜਣਾ। ਸੱਚ ਬਿਨਾਂ ਸਭ ਧੋਖਾ।